ਹਾਂ, ਲਾਈਵ ਵੀਡੀਓ।
ਅੱਜ ਲਾਈਵ ਵੀਡੀਓ ਤੁਹਾਡਾ ਸਵਾਗਤ ਹੈ।
ਹਾਂ, ਫਿਰ
ਅੱਗੇ ਜਾਨਵਰ ਜੀ ਸ਼ੁਰੂ ਕਰੂਗੇ।
ਅੱਛਾ, ਲਓ ਭਾਈ, ਗਿੰਦੂ ਨੇ ਟੌਰ ਬਣਾਉਂਦਾ ਜਾਂਦਾ। ਲੈ ਭਾਈ, ਬਿਜਲੀ ਵਾਲੇ ਦਾ ਆਹ ਤਾਂ ਫਾਇਦਾ ਹੈਗਾ ਭਾਈ, ਹਨਾ, ਅੱਖਾਂ ਅੱਖਾਂ 'ਚ ਪੜ ਲੈਂਦੇ ਚੀਜ਼ਾਂ। ਉਹ ਤੋਂ ਖੋਲਦੇ ਕੱਟਦੇ ਉਧਰ ਤੇ।
ਆਹ ਮੈਂ ਦੇਖੀ ਆ ਹੁਣ ਮੜੇ ਮੈਂ ਆ ਕੇ ਬਣੇ ਮੈਂ
ਹਾਂ, ਜ਼ੋਰ ਤਾਂ ਬਹੁਤ ਲੱਗਦਾ।
ਹਾਂ ਜੀ,
ਤੇ ਉਹ ਮੈਂ ਬਾਈ ਦੇ
ਜ਼ੋਰ ਤਾਂ ਲੱਗਣਾ।
ਲੈ ਭਾਈ, ਹੁਣ ਮੈਂ ਇਹਨਾਂ ਵਾਸਤੇ ਚਾਹ ਲਿਆਵਾਂ ਬੰਦਿਆਂ ਵਾਸਤੇ।
ਹਾਂਜੀ
ਹੁਣ ਮੈਨੂੰ
ਇਹ ਬਈ ਤੇ
ਉਹ ਟੇਪ ਰੋਲ ਮੈਂ ਲਿਆ ਤਾਂ ਮੇਰੇ ਕੋਲ ਉੱਪਰ ਯਾਰ।
ਇਹ ਤਾਂ ਬੜੀ ਉੱਪਰ ਫੇਰ ਨੂੰ ਹੈ।
ਆਪਣਾ ਚੁਗਾਠਾਂ ਜੀ ਤਿਆਰ ਹੈ ਜੀ। ਹਾਂ
ਮੈਂ ਚਾਹ ਲਿਆਵਾਂ ਪਹਿਲਾਂ ਤੁਹਾਡੇ ਵਾਸਤੇ।
ਬਸ ਠੀਕ ਆ ਜੀ, ਬੈਠ
ਬਾਕੀ ਹੁਣ ਤੁਹਾਨੂੰ ਆਹ ਸਾਰਾ ਲੱਗ ਜਾਣੀ, ਪੂਰੀ ਝੌਂਪੜੀ ਬਣ ਜਾਣੀ। ਤੇ ਹੁਣ ਮੈਂ ਜਾਵਾਂ ਥੱਲੇ, ਬੰਦਿਆਂ ਵਾਸਤੇ ਚਾਹ ਲਿਆਵਾਂ।
ਸਾਰਾ ਸਮਾਨ ਬਣਾਇਆ ਬਾਈ ਜਿਹੜਾ ਆਪਾਂ ਨੇ ਲਿਆ ਬਾਈ।
ਉਹ ਬਾਈ, ਆਹ ਪੌੜੀ ਵੀ ਲਾ ਦੇ, ਬਹੁਤ ਖਤਰੇ। ਇਹਨੂੰ ਸਭ ਤੋਂ ਪਹਿਲਾਂ ਪੌੜੀ ਉਹ ਕਿਹਾ ਤਾਂ ਮੈਂ ਮੈਂ ਪੌੜੀ ਬਣਾ ਦੇ, ਬਹੁਤ ਖਤਰੇ ਵਾਲਾ ਕੰਮ ਰਹਿੰਦਾ ਇੱਥੇ ਯਾਰ।
ਹਾਂਜੀ, ਓਕੇ ਓਕੇ, ਨਹੀਂ ਫਿਰ ਕੋਈ ਨਹੀਂ ਨਹੀਂ ਵੀਰ, ਨਹੀਂ, ਓਕੇ।
ਲੈ ਵੀ ਹੁਣ ਬੰਦਾ ਕਿੱਦਾਂ ਥੱਲੇ ਉਤਰੇ?
ਪਤਾ ਨਹੀਂ ਗਾਲਾਂ ਕਾਹਤੋਂ ਬੰਦ ਹੋ ਜਾਂਦਾ।
ਵਾਹਿਗੁਰੂ ਵਾਹਿਗੁਰੂ ਕਰਦੇ ਥੱਲੇ ਉਤਰੀਦਾ। ਥੋੜਾ ਰੱਸੀਆਂ ਰੁੱਸੀਆਂ ਪਾਈਆਂ ਹੋਈਆਂ ਆ ਇੱਥੇ। ਲੈ ਚਾਹ ਆ ਗਈ, ਲੈ ਆਪਣੇ ਜੋਗੀ ਪਾ ਲਾ ਥੱਲੇ, ਆਪਣੇ ਦੋ ਕੱਪ ਭਰ ਲਾ ਥੱਲੇ ਪੀਂਦੇ ਬੈਠ ਕੇ। ਉੱਪਰ ਜਾਣਾ ਤਾਂ
ਉੱਪਰ ਚੱਲਦੇ।
ਉੱਪਰ ਚੱਲਦੇ। ਚੱਲ ਫਿਰ ਮੈਂ ਹੈਂ ਮੈਂ ਵੀ ਚੱਲਾਂ ਉੱਪਰ ਫਿਰ।
ਤੁਸੀਂ ਚਲੋ ਤੁਸੀਂ।
ਆ ਜਾਓ, ਆ ਜਾਓ ਉੱਪਰ।
ਮੈਂ ਅੱਧਾ ਵਿਚਾਲੇ ਆ, ਪਹਿਲਾਂ ਆ ਜਾਂਦਾ, ਮਸੀਂ ਉਤਰਿਆ ਤਾਂ ਮੈਂ ਮਸੀਂ ਉਤਰਿਆ ਤਾਂ।
ਗਲਾਸ ਆਏਗਾ ਬੱਚਾ।
ਉਹ ਗਲਾਸ ਇੱਕ ਆ ਬਾਈ ਉੱਪਰ,
ਦੋ ਮਿਲ ਗਏ।
ਥੱਲੇ ਪਏ ਨਹੀਂ ਹੈ ਗਲਾਸ। ਮੈਨੂੰ ਪਤਾ ਤਾਂ ਗਿੰਦੂ ਨੇ ਮੈਨੂੰ ਉੱਪਰ ਥੱਲੇ ਬਹੁਤ ਚੜਾਉਣਾ। ਪੰਜ ਕਿਲੋ weight ਪਹਿਲਾਂ ਹੀ ਘਟਾ ਲਿਆ ਤਾ। ਪੰਜ ਕਿਲੋ weight ਚੱਕ ਕੇ ਕਿਹੜਾ ਬੰਦਾ ਚੜੂਗਾ?
ਹਾਂ ਬਾਈ, ਇੱਕ ਆ ਟੇਪ ਦੇ ਦੇ ਪਹਿਲਾਂ।
ਸਰਜੂ ਹੈ, ਸਰਜੂਗਾ। ਉੱਧਰ ਵੀ ਸਰ ਗਿਆ, ਇੱਧਰ ਵੀ ਸਰ ਗਿਆ। ਤੂੰ ਤੂੰ ਪਹਿਲੀ ਸਕੀਮ ਚੱਲ ਨਾਲ ਚੱਲਿਆ ਨਾ ਮੇਰੇ ਖਿਆਲ ਚ।
ਨਹੀਂ,
ਹੈਂ,
ਮੈਂ ਹੋਰ ਸਕੀਮ ਤੇ ਮੈਂ ਚਾਰ ਚੱਲਦਾ।
ਉਹ ਕਿਆ ਮੰਦਰ ਬਣਾਉਣਾ ਤਾਂ ਉੱਪਰ ਨੂੰ।
ਫਿਰ ਉਹ ਤਾਂ ਬੰਦੇ ਹੋ ਜਾਣ ਦਾ ਫਾਇਦਾ।
ਹਾਂ, ਐਦਾਂ ਵਧੀਆ ਲੱਗਦਾ ਜਿਹੜਾ ਉੱਪਰ ਨੂੰ ਹੋ ਜਾਂਦਾ ਨਾ, ਫਿਰ ਉਹ ਚੀਜ਼ ਹੋਰ ਹੋਰ ਤਰ੍ਹਾਂ ਦੀ ਲੱਗਣ ਲੱਗ ਜਾਂਦਾ ਚੌਰਸ ਦੇ ਉੱਪਰ। ਹਾਂ, ਤੂੰ ਬਾਗ ਪਾਸੇ ਲਈ ਜਾਂਦਾ ਬਈ।
ਆ ਇਹਦੀ ਪਲੱਗ ਲਈ ਲੱਗੀ ਵੀ ਤਾਰ।
ਬਈ ਹਾਂ ਬਈ ਹਾਂ, ਲੱਗੀ ਨੇ ਨਾ। ਇੱਕ ਮਿੰਟ ਖੜ ਜਾ ਬੱਚਾ। ਦੂਜੀ ਨਾਲ ਲਾ ਰਹੀ ਯਾਰ, ਖੜ ਜਾ। ਇਹ ਦੇਖ ਲੈ, ਮੈਂ ਟੈਨਸ਼ਨ ਕਾਹਦਾ ਲਈ ਆ।
ਪਲੱਗ ਨਹੀਂ ਦੇਖਿਆ। ਲਾ ਦੋ, ਲਾ ਦੋ।
ਲੈ ਵੀ ਥੱਲੇ ਆਪਣਾ ਬੰਦਾ ਉਹ ਵੀ ਲੱਗਿਆ ਹੋਇਆ ਤਾਂ, ਉਹ ਕਹਿੰਦਾ ਮੈਂ ਵੀ ਇਕੱਠੇ ਬੜੇ, ਮੈਂ ਤਾਂ ਕਹਿੰਦਾ ਥੱਲੇ ਵੀ ਲੈਣੇ ਤੇ ਉਹ ਕਹਿੰਦਾ ਮੈਂ ਵੀ ਧੁੱਪਾਂ 'ਚ ਚਾਹ ਪੀਣੀ ਆ।
ਆ ਜਾ।
ਤਾਰਾਂ ਤਾਰਾਂ ਜੋੜਤੀਆਂ ਦੀਆਂ ਪੈ ਗਏ ਤੇ ਪੜਾਕੇ। ਹਾਂ, ਉਹ ਪਾਣੀ ਵੀ ਪੀਣਾ ਸਾਰਿਆਂ ਨੇ।
ਪਾਣੀ ਪੀ ਲੈਂਦੇ ਘੁੱਟ ਘੁੱਟ।
ਕਹਿੰਦਾ ਮੈਂ ਭਰਦਾ ਪਾਣੀ ਯਾਰ ਸਾਰਿਆਂ ਨੂੰ, ਬਈਆਂ ਨੂੰ। ਰਿੰਕੇ ਬਾਈ ਤੇਰੇ ਕਿੱਥੇ ਲੇਖੇ ਦਊਂਗਾ ਯਾਰ ਫਿਰ, ਇੰਨੀ ਸੇਵਾ ਲੁੱਟ ਲੇਗਾ ਸਾਰੇ ਇਕੱਲਾ ਹੀ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਨ ਮਾਲ ਦਾ ਘਰ ਬਣ ਰਿਹਾ ਪਿੰਡ, ਆ ਕੇ ਦੇਖੋ।
ਵੀਰੇ ਬਾਈ ਲਾ ਦੇ ਬੋਲੀ, ਲੈ ਲੈ ਜ਼ਮੀਨ ਸਾਰੀ।
ਕਿਹੜੀ ਲੈ ਹੈਂ ਹੈਗੇ
ਕਿੰਨੇ ਕਿੱਲੇ ਆ?
ਉਹ ਦੋ ਵਿੱਘੇ ਆ।
ਦਸ ਬਾਰਾਂ ਕਿੱਲੇ।
ਦੋ ਵਿੱਘੇ ਜ਼ਮੀਨ ਆ ਪਿੰਡ ਦੀ, ਦਸ ਵਾਰ ਅਲਾਟਮੈਂਟ ਹੋ ਲਈ, ਕੋਈ ਬੋਲੀ ਲਾਉਣੀ ਨਹੀਂ ਆ ਰਿਹਾ।
ਦੋ ਵਿੱਘੇ ਥੋੜੇ ਹੁੰਦੀ ਆ,
ਨਹੀਂ ਹੈਗੀ ਐ ਤਾਂ ਕਾਫੀ ਆ ਨਾ ਬਾਈ, ਦਸ ਬਾਰਾਂ ਕਿੱਲੇ।
ਹੈਗੇ ਦਸ ਬਾਰਾਂ ਕਿੱਲੇ ਹੈਗੇ ਆ। ਹੂੰ ਭਾਈ ਇੱਕ ਜਗ੍ਹਾ ਸਾਢੇ ਚਾਰ ਕਿੱਲੇ ਹੈਗੇ, ਪਰ ਦਸ ਬਾਰਾਂ ਕਿੱਲੇ ਹੈਗੇ ਆ।
ਕਿੱਥੇ ਆ ਇਹ ਜ਼ਮੀਨ? ਮੈਂ ਤਾਂ ਪਹਿਲੀ ਵਾਰ ਸੁਣਿਆ ਵੀ ਤੁਹਾਡੇ ਪਿੰਡ ਇੰਨੀ ਜ਼ਮੀਨ ਹੈ।
ਦੋ ਫਿਰ
ਦੇਖ ਲਿਓ ਜੀ ਯਾਰ।
ਪੰਚਾਇਤ ਦੀ ਜ਼ਮੀਨ
ਆ ਉੱਥੇ ਪੰਡਤ ਦੇ ਘਰ ਕੋਲ ਪਿਆ ਖੁੰਝਾ ਜਿਹਾ ਇੱਕ।
ਆ ਦੇਖ ਬਾਈ, ਆ ਵੀ ਲੱਗੀ ਤੀ।
ਸਾਡੇ ਪਿੰਡ ਦਾ ਲੋਕਾਂ ਨੇ ਆਪੇ ਵਾਹ ਲਈ,
ਉਹ ਗਿੰਦੂ ਬਾਈ, ਆ ਦੇਖ।
ਹੂੰ
ਕੋਈ ਨਹੀਂ ਛਡਾਉਂਦੇ ਜ਼ਮੀਨ।
ਕਰਨਾ ਪੈਂਦਾ
ਹੈ ਬਾਈ।
ਜਾ ਕੇ ਚੱਕ ਦਵਾਂ ਬੋਲੀ, ਮੈਂ ਜਾ ਕੇ ਚੱਕ ਦਵਾਂ ਬੋਲੀ।
ਗਿਆਰਾਂ ਵਜੇ ਲੌਜਮੈਂਟ ਕਰ ਲਓ।
ਚੱਕਣੀ ਹੋ ਜਾ ਕੇ
ਇੱਕ ਦਿਨ ਪਹਿਲਾਂ ਦੱਸਣਾ ਚਾਹੀਦਾ ਬੰਦੇ ਨੂੰ, ਇੱਕ ਦਿਨ ਪਹਿਲਾਂ ਲੌਜਮੈਂਟ ਕਰੋ।
ਚੱਕਣ ਵਾਲੇ ਹੁੰਦੇ ਬਹੁਤ ਤਾਂ।
ਮੇਰੇ ਚੇਤੇ ਆ, ਪਹਿਲਾਂ ਬੋਲੀ ਸਾਡੇ ਇੱਥੇ ਅੰਬ ਹੁੰਦਾ ਜਿੱਥੇ ਨਿੱਤਰ ਬਾਈ ਇਹਨਾਂ ਦਾ ਘਰ ਆ, ਇੱਥੇ ਬੋਲੀ ਹੁੰਦੀ ਸੀ। ਹੁਣ ਮੈਂ ਨਾਂ ਤਾਂ ਲੈਣਾ ਨਹੀਂ ਹੈਗਾ ਪਿੰਡ ਵਾਲਿਆਂ ਦਾ।
ਹੂੰ
ਪਿੰਡ ਵਾਲਾ ਆਪਸ ਦੋ ਬੰਦੇ ਲੜ ਪਏ ਆਪਸ ਦੇ ਵਿੱਚ।
ਹੂੰ
ਉਹਦੀ ਬੋਲੀ ਚੜ੍ਹਦੀ ਹੁੰਦੀ ਸੀ ਸਾਰੀ ਜ਼ਮੀਨ ਦੀ ਛੇ ਸੌ ਸੱਤ ਸੌ, ਛੋਟੀ ਜਿਹੀ ਖੱਤੀ ਕੁ ਜਿਹੀ ਉਹਦੀ ਜਿੰਨੀ ਕੁ ਹੈ ਬਸ ਖੱਤੀ ਕੁ ਜਿਹੀ ਉਹਦੀ।
ਹੂੰ
ਦੋਨੇ ਅੜ ਪਏ, ਸੱਤ ਅੱਠ ਹਜ਼ਾਰ ਪਰ ਲੈ ਗਏ।
ਹੂੰ
ਇੰਨੀ ਦੀ ਜ਼ਮੀਨ ਨਹੀਂ ਜਾਂ ਕੋਈ ਕੁੱਦਾ ਹੀ ਪੁਰਾਣੀ
ਦੜੋ ਦੜੀ ਦੇ ਚੱਲਦਾ ਕੰਮ ਤਾਂ।
ਅੜੋ ਤੜੀ 'ਚ ਉਧਰ ਉਹ ਵੀ ਚੱਕੀ ਜਾਵੇ, ਉਹ ਵੀ ਚੱਕੀ ਜਾਵੇ।
ਇਹੀ ਤਾਂ ਚੀਜ਼ ਮਾਰਦੀ ਆ ਆਪਣੇ ਲੋਕਾਂ ਨੂੰ।
ਹਾਂ,
ਮੈਂ ਜਗ੍ਹਾ ਕਰਦਾ ਜਰਾ ਹੀ
ਕਰਜ਼ਾ ਜੀ, ਕਰਜ਼ਾ ਵੀ ਚੜਦਾ।
ਮਾਫ ਕਰ ਦਿਓ ਜੀ ਗੱਲ।
ਕਰਜ਼ੇ ਮਾਫੀ ਦੀ ਅਰਜੀ ਫਿਰ। ਬਸ ਬਾਈ ਬਸ ਬਸ ਬਸ। ਅੱਜ ਚਾਹ ਦਾ ਰੰਗ ਠੀਕ ਹੈ। ਚਾਹ ਦਾ ਰੰਗ ਦੇਖ ਕੇ
ਅੱਛਾ, ਹੋਰ ਲੈ ਲਓ ਬਾਈ।
ਹੋਰ ਕਹਿਣਾ ਦਾ ਯਾਰ ਕੁਛ। ਗੜ ਗੜ
ਉਹ ਇਹਦੇ ਕਹਿੰਦਾ ਮੈਚਿੰਗ ਹੋ ਗਈ ਯਾਰ, ਬਲੈਕ ਹੀ ਜੜ ਦਿਖਦਾ ਦੂਰ ਤੇ।
ਉਹੀ ਬੁਲਾ ਕੇ ਬੁਲਾ ਕੇ ਦਿਖਦਾ।
ਦੂਰ ਤੇ ਮੈਂ ਦੇਖਿਆ ਅੱਜ ਧਿਆਨ ਗੱਲ ਵਧੀਆ ਚਿੱਟਾ ਜਿਹਾ ਰੰਗ ਚਾਹੀਦਾ ਤਾ।
ਹਾਂ, ਆਪਾਂ ਗਲਤੀ ਕਰ ਬੈਠੇ, ਰੈੱਡ ਲਿਆਉਣੀ ਨਾ, ਰੈੱਡ ਲਿਆਉਣੀ ਹੁੰਦੀ ਆ।
ਉਹ ਬਸ ਬਾਈ,
ਉਹ ਰੈੱਡ ਇਹ ਸ਼ਰਟ ਵਰਗਾ ਰੈੱਡ ਜਾਨੀ।
ਉਹ ਨਹੀਂ ਕਿ ਲਾਉਣੀ ਸੀ,
ਔਰ ਐਡਾ ਉਹਦੇ ਮਸ਼ੀਨ ਵਰਗਾ।
ਉਹ ਇਹ ਨਹੀਂ ਐਦਾਂ ਦਾ, ਜਿੱਦਾਂ ਦੀ ਸ਼ਰਟ ਇਹਦੀ ਐਦਾਂ ਦਾ ਤਾਂ ਉਹ ਖੜਪੈਲ।
ਉਹ ਨਹੀਂ,
ਚਿੱਟੀ ਲਵਾ ਲੈਣੀ ਸੀ। ਆ ਹੋ ਗਿਆ, ਹੋ ਗਿਆ ਰੈੱਡ।
ਹੂੰ, ਉਹ ਆ ਸਾਹਮਣੇ ਦੇਖਾਂਗੇ। ਮੈਂ ਪਤਾ ਕਿਆ ਸੋਚਿਆ ਹੋਇਆ ਹੁਣ, ਮੈਂ ਮੈਂ ਤੁਹਾਨੂੰ ਦੱਸਦਾ ਹਾਂ ਗਿੰਦੂ, ਜਿਹੜੀ ਆ ਆ ਪੱਟੀ ਆ ਨਾ, ਆਹ ਇੱਕ ਪਰ ਰੰਗ ਮਾਰ ਦੇਣਾ ਇਹਦੇ ਪਰ।
ਕੁਛ ਨਹੀਂ ਸੋਚਿਆ ਮੈਂ ਤੈਨੂੰ ਦੱਸਦਾ। ਹਾਂ, ਇੱਕ ਪਰ ਰੰਗ ਮਾਰਨਾ ਉੱਪਰ ਵਾਲੀ ਟਾਇਲ ਪਰ ਬਸ।
ਨਾ ਨਾ, ਇਹ ਆ ਜਿਹੜੀ ਪੱਟੀ ਆ।
ਨਹੀਂ ਨਹੀਂ ਨਹੀਂ, ਪੱਟੀ ਪਰ ਨਹੀਂ, ਆ ਸਾਰੀ ਪਰ ਰੰਗ ਮਰਾ ਦੀ ਤਾਂ ਅਲੱਗ ਦਿਖਣਾ ਇਹਨੇ ਉੱਪਰ ਉੱਪਰ ਵਾਲੀ ਪਰ।
ਹਾਂ ਹਾਂ, ਅੱਛਾ, ਇਹ ਵੀ ਗੱਲ ਤੇਰੀ ਸਹੀ ਹੈ। ਇੰਨਾ ਉਹ ਯਾਰ ਉਹ ਆ ਜਾਂਦੀ ਇੱਕ ਯਾਰ ਸੀਟ ਜੀ, ਉਹ ਜਿਹੜੀ ਨਾਲੇ ਚੜ ਜਾਂਦੀ ਹੈ, ਕਰ ਸੀਟ ਜੀ ਚੜ੍ਹ ਕੇ ਦੇਖ ਲਾਂਗੇ।
ਹਾਂ, ਚੜਨ ਇਹਨੂੰ ਨਹੀਂ ਚੜਨੀ ਹੈਗੀ।
ਉਹ ਬਾਈ ਚਿੱਟੀ ਟਾਇਲ ਰੰਗ ਹੋ ਜਾਣਾ ਇਹਦੇ ਪਰ, ਖੁਰਦਲੀ ਤਾਂ ਹੈਗੀ ਉਹ।
ਹਾਂ,
ਐ ਸਪਰੇ ਵਾਲੀ ਰੰਗ ਮਾਰ ਲਿਆ।
ਇੱਕ ਪੱਟੀ ਪਰ ਚਾਹੀਦਾ।
ਕਰ ਦਿੰਦੇ ਆ। ਇਹ ਵੀ ਗੱਲ ਸਹੀ ਹੈ ਭਾਈ ਤੇਰੀ, ਮੰਨ ਲੈਂਦੇ ਮੰਨ ਲੈਂਦੇ ਆ।
ਨਹੀਂ, ਬ- ਮੈਨੂੰ ਬੰਦਾ ਦੱਸਦਾ ਕੋਈ, ਕਹਿੰਦਾ ਕਹਿੰਦਾ ਯਾਰ ਤੁਸੀਂ ਬਲੈਕ ਹੈ ਸਾਰੀ, ਉਹ ਕਹਿੰਦਾ ਥੱਲੇ ਵੀ ਉਹੀ ਲਾਤ ਲਿਆ ਕਹਿੰਦਾ,
ਹੂੰ। ਆਹ ਲੱਗਦੀ ਤਾਂ ਹੈ, ਉਹ ਦੂਰ ਤੇ ਤਾਂ ਬਲੈਕ ਸਾਫ ਲੱਗਦਾ, ਉਹ ਪਤਾ ਨਹੀਂ ਲੱਗਦਾ ਇਹ ਉੱਪਰ ਲ- ਲੱਗੀ ਵੀ ਆ।
ਹਾਂ, ਬੁਲਾਏ ਕੇ ਲੱਗਦੀ ਆ।
ਆਹ ਨਹੀਂ ਲੱਗਦੀ ਪਤਾ।
ਆ ਇਹਦਾ ਪਤਾ ਲੱਗਦਾ ਇਹਦਾ।
ਹੂੰ।
ਪਰ ਹੈ ਵੀ ਖਾਲੀ ਆ ਤਾਂ ਹੁਣ ਲੱਗੇ ਤੇ ਪਤਾ ਲੱਗੂਗਾ।
ਜੇ ਕਿਤੇ ਪਹਿਲਾਂ ਪਤਾ ਮੈਂ ਟਾਇਲੇ ਲਵਾ ਦੇਣੀ ਸੀ ਇਹਦੇ ਪਰ, ਇੰਨੀ ਕੁ ਪੱਟੀ ਸਿਰੇ ਤੱਕ ਨਾ
ਚਿੱਟੀ
ਚਿੱਟੀ ਟਾਇਲ ਪਈ ਦੀ, ਉਹੀ ਲਵਾ ਦੇਣੀ ਸੀ ਇੱਕ। ਲੈ ਨਾ, ਨਹੀਂ ਹੁਣ ਨਹੀਂ ਕੱਟਣੀ ਹੋਣੀ ਹੈਗੀ, ਬਹੁਤ ਭੰਨ ਤੋੜ ਹੋਊਗੀ ਯਾਰ।
ਹੁਣ ਵੀ ਲੱਗ ਜਾਣੀ ਉਹਨੂੰ, ਕੀ ਚੱਕਰ ਹੈ? ਉਹ ਪੇਂਟ ਹੋ ਜਾਣਾ ਬਾਈ ਵਧੀਆ।
ਪੇਂਟ ਕਰ ਦਿੰਦੇ ਆ।
ਛੱਬੀ ਸਤਾਈ ਅਠਾਈ ਸ਼ੀਟਾਂ ਲੱਗਦੀਆਂ ਯਾਰ ਉੱਪਰ ਉੱਪਰ ਐ ਜੰਗਲੇ ਜੰਗਲੇ ਨੂੰ।
ਅੱਛਾ,
ਤੁਹਾਡੇ ਬਾਰਾਂ ਲੱਗੀਆਂ ਉੱਪਰ ਇੰਨੀਆਂ, ਉੱਪਰ ਇੰਨੀਆਂ।
ਮੂਹਰੇ ਵੀ ਲਾਏ ਦੇ ਫਿਰ, ਲਿਆ ਮੈਂ ਚੱਕ ਲਿਆ, ਮੈਂ ਜਾ ਕੇ ਮੂਹਰੇ ਵੀ ਲਾ ਦੇ, ਚੱਕ ਲਿਆ ਹੋਰ ਕਰ ਦੇ ਗੱਡੀਆਂ ਮੂਹਰੇ।
ਕਿਆ ਜੀ, ਕਿਆ ਜੀ? ਨਹੀਂ ਨਹੀਂ, ਅੱਜ ਤੂੰ ਆਹ ਕੰਮ ਨਿਬੇੜਨਾ
ਹਾਂ, ਇੱਧਰ ਬੰਦੇ ਲਿਆ ਚੱਕਣ ਨੂੰ ਖੜੇ ਤਿਆਰ।
ਕਿੱਥੇ ਲਾਉਣੀ ਆ?
ਮੈਂ ਏਦਾਂ ਹੀ ਮੂਹਰੇ ਇੱਧਰ ਵੀ ਲਾ ਦੀ। ਆਹ
ਅੱਛਾ ਅੱਛਾ।
ਆਹ ਸਾਈਡ ਰਹਿਣ ਦਾਂਗੇ ਮੈਂ ਕਿਹਾ, ਇੱਥੇ ਤਾਂ ਉਹ ਹਾਫ ਜਿਹੇ ਤੇ ਚੱਕ ਲੈਂਦੇ ਇੱਧਰ ਨੂੰ।
ਇਹ ਫਿਰ ਬਾਈ ਇਹਨੂੰ ਤਾਰੇ ਲਵੇ ਯਾਰ ਉਹਨਾਂ ਨੂੰ ਇਹਦੇ ਪਰੇ ਟੇਢਾ ਕਰਕੇ।
ਇਹਦੇ ਉਰੇ ਲਾ
ਨਹੀਂ, ਇਹਨੂੰ ਆਇਓ ਰਹਿਣ ਦੇਵੇ, ਫਿਰ ਐਂ ਪਾ ਲਵੇ ਐਪ।
ਆਇਓ ਕਰਿਆ ਵੀ ਤੈਂ
ਹਾਂ,
ਕੱਢ ਕੇ।
ਐਂ ਹੋਊਗਾ ਵੱਢ ਕੇ ਐ।
ਇਹਦਾ ਪਲਾਨ ਇਹ ਹੁਣ ਬਣਿਆ, ਨਹੀਂ ਤਾਂ ਆਪਾਂ ਨੇ ਤਿੰਨ ਪਾਈਪਾਂ ਵਾਲਾ ਜੰਗਲਾ ਬਣਾ ਦੇਣਾ ਤਾਂ ਸਿੱਧਾ ਤਰਛਾ ਜਿਹਾ।
ਹਾਂ, ਲੋੜ ਹੀ ਨਹੀਂ ਦੇਣਾ।
ਉਹ ਪਹਿਲਾਂ ਸਕੀਮ ਨਹੀਂ ਦੀ ਹੈਗੀ ਇਹ। ਇਹ ਤਾਂ ਪਹਿਲਾਂ ਅਸੀਂ ਉਹ ਠੇਕਾ ਹੋਰ ਨੂੰ ਦੇਣ ਲੱਗਦਾ, ਮੰਨਦਾ ਨਹੀਂ ਇਹਨੂੰ ਇਹ। ਬਾਰ ਬਾਰ ਮਿੰਨਤਾਂ ਕਰ ਕਰ ਬੁਲਾ ਦੇ, ਬੜਾ ਰੰਗ ਦਾ ਹੋ ਗਿਆ ਇਹਨਾਂ ਦੇ ਪਈਆਂ ਪਈਆਂ ਦਾ।
ਭਾਈ ਉਹ ਨੰਬਰ ਪਾਇਆ ਉਹਦਾ, ਕਹਿੰਦਾ ਦੋ ਫੋਨ ਆ ਗਿਆ, ਮੇਰੇ ਕੋਲ ਟਾਈਮ ਹੀ ਨਹੀਂ ਹੈਗਾ ਤੁਹਾਡਾ।
ਮੈਨੂੰ ਆਉਂਦੀ ਸਾਰੇ ਕਹਿੰਦਾ
ਉਹਦਾ ਐਮਰਜੈਂਸੀ ਵਾਲਾ ਕੰਮ ਤਾਂ
ਬਾਈ ਦਸ ਕੁ ਸਾਲ ਨੂੰ ਤਾਂ ਨਹੀਂ ਉਰੇ ਬੰਦੇ ਮਿਲਣੇ।
ਦਸ ਸਾਲ ਨੂੰ। ਹਾਂ, ਕਿਉਂ ਕਾਤੇ?
ਕੰਮ ਕਾਰ ਵਾਲਾ ਬੰਦੇ ਨਹੀਂ ਸਿੱਖਦੇ ਨਹੀਂ ਬੰਦੇ।
ਬਹੁਤ
ਕਰਦੇ ਹੋਣੇ ਹੈਗੇ।
ਹਾਂ
ਮਿਲਣਾ ਹੀ ਨਹੀਂ, ਬੱਲਮ ਵੀ ਨਹੀਂ ਬਦਲਣ ਲੱਗੇ ਨੇ।
ਗੱਲ ਤਾਂ ਬਾਕੀ ਹੈ ਤੇਰੀ।
ਅੱਤਾ ਤੈਨੂੰ ਮੈਂ
ਹਾਂ, ਉਹ ਨਹੀਂ, ਆ ਹੀ ਜਾਂਦਾ ਬਾਈ ਹਰੇਕ ਫੀਲਡ 'ਚ ਬੰਦਾ।
ਉਹ ਬਾਈ ਕੰਮ ਸਿੱਖਣੇ ਵਾਲੇ ਬੰਦੇ ਨਹੀਂ ਨਾ ਆਉਂਦੇ।
ਹੂੰ ਉਹ ਸਿੱਖਣੇ ਵਾਲੇ ਨਹੀਂ ਨਾ ਨਵੇਂ ਯਾਰ ਬਾਈ।
ਹਾਂ,
ਲੈ
ਇਹਦਾ ਮਤਲਬ ਤੇਰੀ ਦਸ ਸਾਲ ਲਾਈਫ ਹੈ, ਦਸ ਸਾਲ ਕੱਢਣੇ ਆ ਫਿਰ ਫਿਰ ਵੀਹ ਪੱਚੀ ਸਾਲ ਦਾ ਕੱਢੂਗਾ ਹਲੇ, ਫਿਰ ਜਦ ਤੱਕ ਤਾਂ ਮਿਲੂਗਾ ਤੂੰ।
ਆਪਦੀ ਤਾਂ ਹੈਗੀ ਆ,
ਇਹ ਆਪਣੇ ਵਾਲੇ ਹਿਸਾਬ 'ਚ ਤਾਂ ਠੀਕ ਹੈ ਇਹ।
ਤੇਰੇ ਸਾਹਮਣੇ ਹੁਣ ਤਾਂ ਬਿਹਾਰੀ ਨੂੰ ਕਰਨਾ ਹੋਵੇ ਤਾਂ ਕਣਕਾਂ ਵੱਢਣਾ ਹੋਵੇ।
ਨਵੇਂ ਬੰਦੇ ਨਹੀਂ ਮਿਲਦੇ ਕੱਲ ਆ ਵੀ ਦੇਖੀ ਜਾਊ ਹਨਾ ਬਾਈ,
ਹੁਣ ਟਾਈਲਾਂ ਲਾਉਣ ਆ ਗਏ ਗਾਹਾਂ ਨੂੰ ਅਗਲਿਆਂ ਨੇ ਕਹਿਣਾ ਹਾਂ ਕਰਦਾ ਘਰ।
ਹਾਂ,
ਪੱਕੀ ਗੱਲ ਹੈ ਕਿ ਨਹੀਂ?
ਏਸੀ ਵੀ ਉਹਨਾਂ ਦੇ
ਸਿੱਖਦੇ ਹੋਣੇ ਮੇਰੇ ਗੁਆਂਢੀ ਤਿੰਨ ਚਾਰ ਵਿਹਲੇ ਫਿਰਦੇ ਆ।
ਉਹ ਬਾਈ ਨੂੰ ਪੁੱਛ ਲੈ ਤਾਂ ਸਿਆਣਾ ਬਾਈ।
ਉਹ ਆਪਣਾ ਰੰਗ ਥੱਲੇ ਪਿਆ
ਸਪਰੇ ਚੱਕ ਲਿਆ ਤੰਨੇ
ਸਪਰੇ ਕਿੱਥੇ ਲਈ? ਦੇਖੀ ਤਾਂ ਮੜੇ ਕਰਕੇ ਮੜਾ ਮਾਰ ਕੇ
ਲਿਆ। ਇਹਦਾ ਇੱਧਰਲੀ ਸਾਈਡ ਤਾਂ ਪਹਿਲਾਂ ਹੀ ਮਾਰਨੀ ਪੈਣੀ ਆ, ਉੱਪਰ ਤੇ ਵੱਜਣੀ ਨਹੀਂ।
ਦੇਖਦਾ ਕਿੱਥੇ ਵੀ ਵਿਖੇ ਮਾਰ ਕੇ ਸਪਰੇ ਵੀ
ਬਸ ਦੂਰ ਤੇ ਮਾਰੀ ਮਾੜੀ
ਹਵੇਲੀ ਵਾਲੀ
ਦੇਖਾ ਚੈੱਕ ਕਰਕੇ।
ਕਲਰ ਕਰ ਲੈ ਦਾੜੀ ਦੂੜੀ ਨੂੰ
ਮੈਂ ਤਾਂ ਗਈ
ਇੱਥੇ ਮਾਰ ਕੇ ਦੇਖਣਾ ਨੱਟ ਨੂੰ
ਇਹ ਕਿਹੜੇ ਉੱਤਰਦਾ
ਇੱਥੇ ਵੱਜਣੀ।
ਉਹ
ਨਾਟ ਪਰ ਨਾਟ
ਨਟ ਪਰ ਮਾਰਨੀ ਆ, ਆ ਨਟ ਪਰ ਮਾਰ।
ਦੂਰ ਤੇ
ਬਸ ਬਸ ਬਸ, ਜ਼ਿਆਦਾ ਹੀ ਮਾਰਤਾ
ਬਸ ਮਾੜੀ ਮਾੜੀ ਮਾਰ।
ਇੰਨੀ ਨਹੀਂ ਯਾਰ, ਦੂਰ ਤੇ ਭਾਫ ਜੀ ਛੱਡਣੀ, ਇਹਦਾ ਮਿਲ ਤਾਂ ਆਪ ਆਪਸ ਮਾਂ ਜਾਣਾ ਇਹਨੇ।
ਲਿਪੜਦਾ
ਥੋੜੀ ਦੂਰ ਤੇ ਮਾਰਨੀ, ਮਾੜੀ ਜੀ ਘੱਟ ਦੱਬਣਾ।
ਰਾਤ ਨੂੰ ਤੂੰ ਉੱਥੇ ਹੀ ਆ ਫਿਰ।
ਹਾਂ ਬਹਿ ਜਾ ਉੱਪਰ ਤੇ ਕਰਤਾ ਹੋਈ ਕੰਮ।
ਕਰਤਾ ਹੀ ਕੰਮ।
ਇਹੋ ਜਿਹੇ ਹੋਣਾ ਨੇ ਸੁੱਕ ਕੇ ਆ
ਦੇਖਦੇ ਮੜ ਸੁੱਕ ਜਾਵੇ ਫਿਰ ਦੇਖਦੇ ਆ। ਲਾ ਵੀ ਕਿਸੇ ਨੇ ਦਾੜੀ ਕਲਰ ਕਰਾਉਣੀ ਹੋਵੇ
ਨੰਬਰ ਦੇ ਦਿਓ, ਨੰਬਰ ਦੇ ਦਿਓ।
ਹੈਂ ਨੰਬਰ ਦੇ ਦਿਓ।
ਇੱਧਰ ਤਾਂ ਬਾਅਦ ਚੋਂ ਵੱਜਣੀ ਆ।
ਮੈਂ ਇੱਧਰ ਦਾ ਵੱਜ ਵੱਜਣਾ, ਇੱਧਰ ਆਈ ਔਖਾ।
ਲਿਆ ਮਨਵੀਰ ਡਰਿਲ ਲਿਆ, ਇੱਕ ਪੇਚ ਲਾ ਕੇ ਬੜਾ
ਇਹਨੂੰ ਸਾਈਡ ਤੇ ਲਾਉਣੀ, ਇੰਨਾ ਸਾਈਡ
ਹੈਂ। ਹੋਰ ਯਾਰ ਉੱਧਰ ਹੀ ਔਖਾ ਕੰਮ ਗਿਆ।
ਹੈਂ
ਦੇਖ ਲਿਆ ਬਾਬਾ
ਠੀਕ ਹੈ, ਠੀਕ।
ਸਾਲਾ ਵੀ ਚੰਗਾ ਹੈ, ਕੁੜੀ ਦੇ ਬਿੱਠਾਂ ਹੀ ਕਰ ਜਾਂਦੇ ਆ, ਬਿੱਠਾਂ ਕਰੀਆਂ ਹੋਈਆਂ, ਇਹ ਚੌਂਕਣਗੇ ਚਿੱਟੇ ਚਿੱਟੀਆਂ ਜਿਹੀਆਂ।
ਇਹ ਚਮਕਾ
ਦੋ ਪਲੱਗ ਤੇ ਵੱਡੇ ਵੇ ਨਵੇਂ ਦੋ ਪਲੱਗ ਵਾਲੇ ਵੜਦੇ ਆਪਾਂ।
ਬੜੇ ਇਹਦੇ ਕਿਵੇਂ ਬੈਠਦੇ ਆ?
ਇਹ ਤਾਂ ਮੈਂ ਦੇਖਦਾ ਹਰੀ ਦਾ ਇਹ ਤਾਂ ਉੱਪਰ ਉੱਡਦੀ ਹੁੰਦੀ ਹੈ। ਪੁੱਠਾ ਚੱਲਦਾ ਨਹੀਂ ਨਾ ਹੈਗਾ।
ਬਣ ਗਈ ਗੱਲਬਾਤ ਕੋਈ? ਪਤਾ ਨਹੀਂ ਲੱਗਦਾ ਦੂਰ ਤੇ ਗਈ।
ਇਹਦਾ ਦੂਰ ਤਾਂ ਪਤਾ
ਨੇੜੇ ਤੇ ਕਰਦਾ ਵੀ ਤੇਰਾ।
ਇੰਨਾ ਨਾ ਕਰ ਯਾਰ ਬਾਈ ਯਾਰ, ਇਹ ਟੋਪੀਆਂ ਜਿਹੀਆਂ ਦਿਖਣ ਲੱਗ ਗਈਆਂ ਦੂਰ ਤੇ ਕਰ ਯਾਰ।
ਨਹੀਂ, ਜੇ ਵਿੱਚੇ ਵੜ ਕੇ ਰੰਗ ਜ਼ਿਆਦਾ ਯਾਰ, ਤੇ ਸੁੱਕੇ ਤੇ ਪਤਾ ਨਹੀਂ ਲੱਗ ਰਿਹਾ ਹੈਗਾ। ਦੇਖ ਇੱਧਰ।
ਦਿਖਾਈ ਦੇਖਣ ਬੋਲ ਗਲੇ ਦਾ ਵਿੱਚ ਜਾਣਾ ਇਹ।
ਹਾਂ, ਤੂੰ ਬਹੁਤ ਸੋਹਣਾ ਮਾਰਿਆ।
ਉਹ ਕੱਪੇ ਵਾਲਾ ਉਨਾ ਹੁੰਦਾ ਹੈ।
ਮੈਂ ਥੱਲੇ ਦੇਖਾਂ ਜਾ ਕੇ ਮਾੜਾ ਜਿਹਾ ਫਿਰ, ਵੀ ਦਿਖਦੇ ਤਾਂ ਨੀ ਟੂਜੀਆਂ ਜੀਆਂ। ਥੱਲੇ ਦੇਖਦਾ ਜਾ ਕੇ ਮੈਂ,
ਉਹ ਖੜ ਜਾ ਇੱਕ ਮਿੰਟ, ਆਏ ਵੱਜਣਾ।
ਥੱਲੇ ਤਾਂ ਦੇਖਦਾ ਵੀ ਹੁਣ ਉਹ ਵਿੱਚ ਨਾ ਲੱਗ ਗਿਆ ਕੋਈ ਥੱਲੇ। ਮੈਨੂੰ ਲੱਗਦਾ ਵੀ ਇਹਦੇ ਥੱਲੇ ਲੋਹਾ ਤਾਂ ਨਹੀਂ ਲੱਗਿਆ। ਨਹੀਂ, ਮੈਂ ਥੋੜਾ ਪੈਰ 'ਚ ਵੜ ਜਾਵੇ ਕਿਤੇ।
ਓਏ।
ਆਹ ਤਾਂ ਕੰਮ ਖਤਰੇ ਵਾਲਾ ਹੀ ਹੈ।
ਇਹ ਇੱਥੇ ਤਾਂ ਪਤਾ ਲੱਗੂਗਾ ਹੁਣ ਦੂਰ ਤੇ। ਠੀਕ ਆ, ਠੀਕ ਆ, ਠੀਕ ਆ, ਲੋਗੇ।
ਮੈਂ ਕਹਾਂ
ਹਾਂ, ਇਹਦੇ ਵਿੱਚ ਚਿੱਟੇ ਚਿੱਟੇ ਰੰਗ ਦੇ ਤੇ ਕੱਤ ਮਾਰਤਾ ਰੰਗ ਜਾ। ਹਾਂ, ਥੱਲੇ ਹਾਂ ਐ ਏਦਾਂ ਮਾਰਦੇ ਯਾਰ। ਐ ਥੱਲੇ ਇੱਕ ਥੱਲੇ ਵਾਲਾ ਵੀ, ਲਾਸਟ ਵਾਲਾ, ਸਭ ਤੋਂ ਲਾਸਟ ਵਾਲਾ। ਹਾਂ ਹਾਂ, ਇਹ ਥੱਲੇ ਤੇ ਮਾਰ। ਹਾਂ ਬਸ, ਇਹਦੇ ਨਾਲ ਵਾਲਾ ਵੀ ਹੈਗਾ ਥੋੜਾ ਜਿਹਾ। ਇੱਧਰ ਵੀ ਕਰ ਦੇ। ਕੈਮਰਾ ਹੈ ਸਾਡਾ ਉਹ ਫਿਰ
ਇੱਧਰ ਕਰ ਦੇਣਾ ਹੁਣ।
ਇੱਧਰ ਕੱਢ ਦੇ ਫਿਰ, ਠੀਕ ਹੈ।
ਹੂੰ, ਉਹ ਡੱਬੀ ਬੰਦ ਕਰ ਦੂੰਗਾ।
ਉਧਰ ਬੰਦ ਕਰ ਲਈ ਬਸ ਫਿਰ।
ਉਹ ਬੜਾ ਜਿਹੜਾ ਦਾਖਲਾ ਆਣਾ ਹੋ ਗਿਆ। ਉਹਨਾਂ ਨੇ ਦੇਖ ਲਾ, ਲਾਈਟਾਂ ਉੱਪਰ ਰੱਖਦੀਆਂ, ਥੱਲੇ ਬਾਗਰ ਰੱਖਿਆ ਵੀ ਉੱਪਰਲੇ ਥੱਲੇ ਨਹੀਂ। ਉਹ ਭੈਣ ਦੇ ਟਾਇਰ ਲੱਗ ਜਾਂਦਾ ਨੂੰ ਕਦੇ ਟਾਇਰ ਨਹੀਂ ਹੋਣਾ।
ਜਿਹੜਾ ਆਪਣਾ ਕੱਲ ਦਾ ਲਾਈਵ ਆਊਗਾ, ਉਹਦੇ ਵਿੱਚ ਐਨ ਪੂਰੀ ਬਣ ਜਾਣੀ ਝੌਂਪੜੀ ਇਹ। ਤੁਸੀਂ ਇੱਥੇ ਬੈਠੇ ਲਾਈਵ ਦੇਖ ਰਹੇ ਆ?
ਮੈਂ ਤਾਂ ਭਾਂਡੇ ਮਾਂਜ ਕੇ ਆਈ ਹਾਂ।
ਲਾਈਵ ਕਰਤਾ ਰੰਗ ਜਾ।
ਕਾਹਨੂੰ ਇਹ ਕਾਹਨੂੰ ਰੰਗ ਕਰਨਾ?
ਆ ਇਹਨੂੰ ਜਿਹੜਾ ਆਹ ਨਾ ਇੱਥੇ ਆ ਜਿਹੜੇ ਦੋ ਆ ਆਹ, ਇਹ ਵੀ ਚਿੱਟਾ ਰੰਗ ਕਰ ਦੇਣਾ।
ਹਾਂ। ਹਾਂ, ਤਾਂ ਹੀ ਪਤਾ ਲੱਗਣਾ ਝੌਂਪੜੀ ਦਾ ਇਹਦੀ ਦਾ।
ਹਾਂ, ਇਹਦੇ ਨਾਲ ਫਿਰ ਇਹਦੇ ਪਰ ਲਿਆ ਕੇ ਸਪਰੇਅ ਵਾਲੀ ਲਿਆਉਂਗਾ ਰੰਗ ਚਿੱਟਾ ਹੀ ਆਹ, ਇਹਦੇ ਨਾਲ ਮਾਰ ਦੇਣਾ ਚਿੱਟਾ ਜਿਹਾ ਫਿਰ।
ਹੂੰ। ਉਹਦੇ ਪਰ ਵੀ ਉਹ ਕਰਦੇ ਆ। ਉਹ ਆਏ ਨਹੀਂ ਅੱਜ ਥੱਲੇ ਵਾਲੇ, ਉਹ ਬੜੇ ਤੰਗ ਕਰਦੇ, ਇੱਕ ਦਿਨ ਆ ਜਾਂਦੇ, ਚਾਰ ਦਿਨ ਆਉਂਦੇ ਨਹੀਂ।
ਹੂੰ, ਕਿਹੜੇ ਟਾਇਲ ਵਾਲੇ?
ਦੂਜੇ ਦੂਜੇ ਹੇਠਾਂ ਵਾਲੇ।
ਟਾਇਲ ਵਾਲੇ, ਅੱਛਾ।
ਏ ਸੀ ਪੀ ਵਾਲੇ।
ਮੈਂ ਉਹਨਾਂ ਨੂੰ ਕਰਦਾ, ਮੈਂ ਨਾ ਬਾਈ ਥੋੜਾ ਕਿਰਾਇਆ ਪੈ ਰਿਹਾ, ਫਿਰ ਮੈਨੂੰ ਬਾਅਦ ਚ ਨਾ ਕਿਹੋ।
ਹਾਂ, ਉਹਨਾਂ ਨੂੰ ਆਏ ਵੀ ਖਨੀ ਇਹਨਾਂ ਦਾ ਹੀ ਕਿਰਾਇਆ।
ਹਾਂ, ਨਹੀਂ ਮੈਂ ਕਹਿ ਦੇਣਾ, ਮੈਂ ਨਾ ਕਿਰਾਇਆ ਤੁ- ਤੁਸੀਂ ਦੇਣਾ, ਮੇਰਾ ਨਹੀਂ ਹੈਗਾ ਵੀ ਜਿਹੜਾ ਇਹ ਜਿਹੜੀ ਅੱਜ ਕਰੀ ਹੋਈ ਹੈ।
ਮੇਰਾ ਨਹੀਂ।
ਮੈਂ ਪੁੱਛਦਾ ਮੈਂ ਨਾ ਮੈਂ ਪੁੱਛਦਾ ਮੈਂ ਗਿੰਦੂ ਪ- ਕਰਕੇ ਪੁੱਛਦਾ ਵੀ ਅੱਜ ਡੇਟ ਲਿਖ ਲੈ ਜੀ ਇਹਨਾਂ ਦੀ, ਕਿੰਨਾ ਸਮਾਨ ਹੈ।
ਉਹਨਾਂ ਨੂੰ ਆਏ ਹੋਇਆ। ਡੇਟ ਲਿਖ ਲੈ।
ਉਹਨੂੰ ਕਹਿਣਾ ਵੀ ਗਿੰਦੂ ਉਹ ਦੇ ਰੇਟ ਦੇ। ਮੈਂ ਕਹਿਣਾ ਬਾਈ ਇੰਨੇ ਇੱਕ ਦਿਨ ਦਾ ਇੰਨਾ ਕਿਰਾਇਆ ਪੈ ਰਿਹਾ ਇਹਦਾ, ਵਿਦ ਰੇਹੜੀ ਦੋ ਸੌ ਰੁਪਈਆ।
ਹਾਂ, ਉਹ ਕਿਰਾਏ ਦੇ ਮਾਰੇ ਛੱਡੀਓ ਬੈਠੇ, ਫੋਨ ਕਰਕੇ ਦੱਸ ਦੋ ਉਹਨਾਂ ਨੂੰ।
ਹਾਂ, ਮੈਂ ਦੱਸਦਾ ਮੈਂ।
ਜਿਹੜੀ ਆਹ ਥੱਲੇ ਆਪਣੇ ਕੋਲ ਆਈ ਹੋਈ ਨਾ ਘੋੜੀ ਆਈ ਹੋਈ ਆ, ਜਿਹੜੀ ਲਾਈ ਪੈਡ ਲਾਈ ਹੋਈ ਆ, ਇਹਦਾ ਕਿਰਾਇਆ ਪੈ ਰਿਹਾ। ਪੁੱਛਦਾ ਕਿੰਨਾ ਪੈਂਦਾ ਕਿਰਾਇਆ। ਮੇਰਾ ਫੋਨ ਦਿਓ, ਆਪਣਾ ਫੋਨ ਦਿਓ ਆਪਣਾ, ਮੈਂ ਪੁੱਛਾਂ ਰਿੰਕੂ ਨੂੰ ਫੋਨ ਕਰਕੇ।
ਹਾਂ, ਤੇ ਰਿੰਕੂ ਦੱਸ ਦੇ। ਉਹ ਭਾਈ ਕੀ ਕਰੀ ਜਾਂਦਾ ਹੈਗਾ?
ਉਹ ਰੰਗ ਕਰਦਾ, ਜਿਹੜੇ ਮੇਖੇ ਚਿੱਟੇ ਚਿੱਟੇ ਜਿਹੇ ਨਾ, ਉਹਨਾਂ ਪਰ ਰੰਗ ਕਰਦਾ।
ਅੱਛਾ, ਸਮਝ ਗਈ, ਸਮਝ ਗਈ, ਸਮਝ
ਭਾਈ ਨਹੀਂ ਹੈਗਾ, ਤੰਨਾ ਉਹ।
ਗਈ। ਨਾ ਦੂਰ ਤੇ ਕਿਹੜੇ ਪਤਾ ਲੱਗਦਾ ਕੌਣ ਹੈ।
ਹਾਂ,
ਤਨੇ ਟੋਪੀ ਲਈ ਵੀ ਹੈ ਹਨੀ।
ਰਿੰਕੂ ਦਾ ਹੁਣ ਪਤਾ ਨਹੀਂ ਇਹ ਨੰਬਰ ਹੈ,
ਮੇਰੇ
ਉਹਦਾ ਨੰਬਰ ਹੋਰ ਹੈ, ਇੱਕ ਨੰਬਰ ਜੇ ਆ ਮੇਰੇ ਖਿਆਲ 'ਚ।
ਮੇਰੇ ਤਾਂ।
ਕਿਸੇ ਅਣਜਾਣ ਨੰਬਰਾਂ ਤੋਂ ਵੀਡੀਓ ਕਾਲ ਆਉਂਦੀ ਹੈ ਜੋ ਆਪਣੇ ਆਪ ਨੂੰ ਪੁਲਿਸ, ਸੀਬੀਆਈ, ਕਸਟਮਸ ਜਾਂ ਜੱਜ ਦੱਸਦੇ ਹਨ, ਤਾਂ ਘਬਰਾਉਣ ਦੀ ਲੋੜ ਨਹੀਂ। ਇਹ ਸਾਈਬਰ ਅਪਰਾਧੀ ਹੋ ਸਕਦੇ ਨੇ। ਤੁਰੰਤ ਇਸ ਦੀ ਸ਼ਿਕਾਇਤ ਰਾਸ਼ਟਰੀ ਸਾਈਬਰ ਹੈਲਪਲਾਈਨ ਇੱਕ ਨੌਂ ਤਿੰਨ ਸਿਫਰ ਤੇ ਕਰੋ। ਇਹ ਸੂਚਨਾ ਗ੍ਰਹਿ ਮੰਤਰਾਲੇ ਵੱਲੋਂ ਜਾਰੀ ਕੀਤੀ ਗਈ ਹੈ।
ਕਰੋ ਪੁੱਛਾਂ ਇਹ ਤੇ ਉਹ ਨੰਬਰ ਚੱਕਣੇ ਨੇ।
ਹੈਲੋ।
ਆ ਰਿੰਕੂ,
ਹਾਂਜੀ।
ਉਹ ਜਿਹੜੀ ਤੇਰੀ ਹੁਣ ਪੈੜ ਆਈ ਹੋਈ ਆ, ਅੱਜ ਤੀਆ ਦਿਨ ਆ ਪੈੜ ਦਾ। ਹੈਲੋ,
ਹਾਂ ਹਾਂ ਹਾਂ।
ਮੈਂ ਕਿਹਾ ਤੀਆ ਦਿਨ, ਇੱਕ ਦਿਨ ਦਾ ਕਿੰਨਾ ਕਿਰਾਇਆ ਪੈਂਦਾ ਇਹਦਾ?
ਤੈਨੂੰ ਘੱਟ ਆ, ਉਹਨਾਂ ਨੂੰ ਵੱਧ ਆ।
ਉਹ ਚੱਲ ਮੈਨੂੰ ਫਿਰ ਵੀ ਦਸ ਰੁਪਏ ਦੱਸਾਂ ਉਹਨੂੰ ਵੀ ਇੱਕ ਦਿਨ ਦਾ ਇੰਨਾ ਕਿਰਾਇਆ ਪੈਂਦਾ, ਅੱਜ ਆਏ ਨਹੀਂ ਹੈਗੇ ਉਹ।
ਅੱਛਾ।
ਹਾਂ,
ਤੇ ਮੈਂ ਜੇ ਤੇਰੇ ਤੇਰੇ ਰੇਟ ਨਾਲ ਇੱਕ ਸੌ ਸੱਠ ਆ, ਜੇ ਉਹਨਾਂ ਨੂੰ ਰੇਟ ਤਾਂ ਵਧਣਾ ਥੋੜੇ ਜਿਹੇ ਬਸ।
ਵੀ ਇੱਕ ਦਿਨ ਦੋ ਸੌ ਕਹਿੰਦਾ ਵੀ ਇੱਕ ਦਿਨ ਦੋ ਸੌ ਰੁਪਏ ਕਿਰਾਇਆ ਪੈ ਰਿਹਾ। ਹੈਲੋ,
ਇੱਕ ਦਿਨ ਦਾ ਦੋ, ਹਾਂ ਹਾਂ ਕਹਦੇ ਦੋ ਸੌ ਰੁਪਇਆ ਪੈਂਦਾ ਇੱਕ ਦਿਨ ਦਾ ਹੈਗਾ।
ਮੈਂ ਸਾਰੀ ਪੈੜ ਦਾ ਬਾਈ ਦੋ ਸੌ ਰੁਪਏ ਕਿਰਾਇਆ ਪੈ ਰਿਹਾ ਇੱਕ ਦਿਨ ਦਾ।
ਹਾਂ, ਫਿਰ ਤੁਹਾਡੀ ਉਹ ਨਾ ਉਹ ਵੀ ਮੈਂ ਇਹ ਕੱਟਣੇ ਹੈਗਾ।
ਹਾਂ, ਮੈਂ ਕਹਿ ਦੇਣਾ ਫੋਨ ਕਰਕੇ ਉਹਨਾਂ ਨੂੰ,
ਹਾਂ, ਬਾਕੀ ਪਹੁੰਚ ਦੇ ਲੱਗ ਗਿਆ ਕਿਹੜਾ ਰੇਹੜੀ ਵਾਲਾ ਕਰਿਆ।
ਉਹ ਤਾਂ ਸੌ ਰੁਪਏ ਕਹਿ ਦੇਣਾ ਨਾਲ, ਮੈਂ ਸੌ ਰੁਪਏ ਜਿਹੜਾ ਰੇਹੜੀ ਉਹਨਾਂ ਨੇ ਅਲੱਗ ਲੈਣਾ ਆਪਣਾ।
ਹਾਂ, ਤੇ ਲਿਆਉਣ ਦਾ ਛੱਡਣ ਦਾ ਦੋ ਸੌ ਹੋ ਗਿਆ ਹੈਗਾ, ਦੋ ਸੌ ਰੁਪਏ ਡੇਲੀ ਦਾ ਲੱਗ ਆ।
ਹਾਂ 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 ਠੀਕ ਹੈ।
ਦੱਸ ਦੇ ਉਹਨਾਂ ਨੂੰ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਭਾਈ ਮੈਂ ਜਲੰਧਰ ਤੋਂ ਬੋਲਦਾ ਜੀ।
ਜੀ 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 ਜੀ,
ਪਹਿਲੇ ਤੋਂ ਘਰ ਦੀਆਂ ਤੁਹਾਨੂੰ ਮੁਬਾਰਕਾਂ ਜੀ ਬਹੁਤ ਬਹੁਤ।
ਸ਼ੁਕਰੀਆ ਵੀਰੇ, ਸ਼ੁਕਰੀਆ।
ਮੈਂ ਤੁਹਾਡੇ ਦੇਖਦਾ ਰਹਿੰਦਾ, ਮੈਂ ਐਕਚੁਅਲੀ ਨਿਊਜ਼ੀਲੈਂਡ ਤੋਂ ਆਇਆ ਹਾਂ।
ਅੱਛਾ ਜੀ,
ਤੇ ਮੈਂ ਵੀ ਘਰ ਬਣਾਉਣਾ ਸੀਗਾ ਤੇ ਮੈਂ ਤੁਹਾਡੇ ਕੋਲ ਥੋੜ੍ਹੀ ਰਾਏ, ਤੁਹਾਡੇ ਕੋਲ ਹੈਗਾ ਟਾਈਮ ਥੋੜ੍ਹਾ ਜਿਹਾ ਗੱਲਬਾਤ ਕਰ?
ਹਾਂਜੀ, ਦੱਸੋ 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 ਵੀਰੇ, ਦੱਸੋ।
ਮੈਂ ਬੇਨਤੀ ਆ ਜੀ, ਮੈਂ ਘਰ ਬਣਾਉਣਾ ਸੀ, ਮੈਂ ਮੈਂ ਬਲੋਕਾਂ ਦਾ ਬਣਾਉਣਾ ਚਾਹੁੰਦਾ ਸੀ। ਮੈਂ ਕਿਹਾ ਤੁਸੀਂ ਇਹ ਬਣਾਇਆ ਘਰ ਤੇ ਤੁਹਾਡੇ ਕਾਫੀ ਨੌਲੇਜ ਵਾਲੀਆਂ ਗੱਲਾਂ ਹੁੰਦੀਆਂ ਆ।
ਮੈਂ ਨਾ ਵੀਰੇ ਦੇਖੋ, ਬਲੌਕ ਨਾ ਲਾਇਓ ਮੇਰੇ ਹਿਸਾਬ ਦੇ ਨਾਲ।
ਹਾਂਜੀ।
ਜਿਹੜੀ ਮੈਂ ਢਲਾਈ ਹੈ ਨਾ, ਹਾਂ ਇਹਦੀ ਕੰਕਰੀਟ ਦੀ ਢਲਾਈ ਆ ਮੈਂ ਜਿਹੜੀ, ਇਹ ਲਾ ਲਿਓ ਵੀਰੇ।
ਹੂੰ ਹੂੰ। ਕੰਕਰੀਟ ਬਲੋਕ ਨਾਲ ਆ ਜੀ।
ਹਾਂ, ਬਲੌਕ ਨਾ ਲਾਇਓ।
ਇਹ ਤੁਸੀਂ ਮੈਨੂੰ ਦੇ ਸਕਦੇ ਫੋਨ, ਡਿਲੀਵਰੀ ਕਰਦੇ ਇੱਥੇ?
ਆਪਣਾ ਵੀਰੇ ਜਲੰਧਰ ਬਹੁਤ ਇਹਨਾਂ ਦੀ ਫੈਕਟਰੀਆਂ, ਜਲੰਧਰ ਸਾਈਡ ਵੀ ਹੈਗੀ ਫੈਕਟਰੀਆਂ ਤਾਂ ਕਈ ਜਿਹੜੇ ਬਣਾਉਂਦੇ ਆ।
ਅੱਛਾ ਜੀ।
ਹਾਂ, ਬਾਕੀ ਮੈਂ ਤੁਹਾਨੂੰ ਉਹਨਾਂ ਦਾ ਨੰਬਰ ਵੀ ਦੇ ਦਿੰਦਾ ਜਿਹੜੇ ਜਦੋਂ ਮੈਂ ਚੱਕਿਓ ਫਤਿਹਗੜ੍ਹ ਸਾਹਿਬ ਤੋਂ, ਫਿਰ ਉਹਨਾਂ ਉਹਨੇ ਹੀ ਕਿਰਾਇਆ ਮੰਗੂਗਾ ਬਹੁਤਾ।
ਅੱਛਾ ਅੱਛਾ, ਫਤਿਹਗੜ੍ਹ ਸਾਹਿਬ ਤੋਂ ਕਿੰਨਾ ਕੁ?
ਹਾਂ, ਹੈਂ?
ਫਤਿਹਗੜ੍ਹ ਸਾਹਿਬ ਤੋਂ ਕਿੰਨੀ ਦੂਰ ਹੈ?
ਫਤਿਹਗੜ੍ਹ ਸਾਹਿਬ ਉਹਨਾਂ ਦੀ ਜਿਹੜੀ ਫੈਕਟਰੀ ਲੱਗੀ ਹੈ ਇੱਟਾਂ ਵਾਲੀ।
ਹਾਂਜੀ ਹਾਂਜੀ ਹਾਂਜੀ।
ਹਾਂ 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 ਹਾਂ। ਤੁਹਾਡੇ
ਤੇ ਇਹ ਇਹ ਜਲੰਧਰੋਂ ਵੀ ਹੈਗੀ ਹੈ ਜੀ?
ਜਲੰਧਰ ਤੁਸੀਂ ਉਹਨੂੰ ਫੋਨ ਕਰਕੇ ਪੁੱਛੋ, ਜਲੰਧਰ ਵੀ ਬਹੁਤ ਲੱਗੀਆਂ ਫੈਕਟਰੀਆਂ ਹੈਗੀਆਂ ਬੜੀ। ਜਦ ਇੱਕ ਦੋ ਜਗ੍ਹਾ ਤੁਸੀਂ ਆਪ ਸਰਚ ਕਰੋ ਕਿਹੜੀ ਤਕਨੀਕ ਲੱਗੀ ਹੋਈ ਜਿਹੜੀ ਇੱਟਾਂ ਬਣਾਉਣੇ ਵਾਲੀ ਹੈ ਨਾ,
ਹਾਂ ਹਾਂ ਹਾਂ।
ਲੇਟੈਸਟ ਜਿਹੜਾ ਕੋਲ ਜਰਮਨ ਦੀ ਟੈਕਨੋਲੋਜੀ ਲੱਗੀ, ਉਹਨਾਂ ਕੋਲ ਤੋਂ ਲਿਓ ਤੁਸੀਂ ਇੱਟਾਂ।
ਉਹ ਤੋਂ ਲਈਏ?
ਹਾਂ, ਜਿਹਦੇ ਜਰਮਨ ਵਾਲੇ ਦੀ ਲੱਗੀ ਉਹ ਪਹਿਲਾਂ ਪੁੱਛ ਲਓ ਵੀ ਕਿਆ- ਕਈ ਤਾਂ ਦੇਸੀ ਜੇ ਕਰ ਕਰ ਕਰਕੇ ਬਣਾ ਕੇ ਦੇਈ ਜਾਂਦੇ ਆ, ਬਸ ਬੜੇ ਉਹ ਕਰਦੇ ਵਾਈਬ੍ਰੇਟ ਕਰਦੇ ਬਣਾ ਕੇ ਦੇ ਦਿੰਦੇ ਆ।
ਨਹੀਂ, ਇੱਕ ਇੱਕ ਜਗਰਾਉਂ ਆ ਭਾਈ, ਮੈਂ ਦੇਖਦਾ ਜਦੋਂ ਸਰਚ ਕੀਤਾ ਨਾ, ਜਗਰਾਉਂ ਵੀ ਆ, ਉਹ ਗੋਰੇ ਆ, ਤਿੰਨ ਚਾਰ ਨਾਲ ਕੰਮ ਕਰਦੇ, ਜਰਮਨ ਦੀ ਟੈਕਨੋਲੋਜੀ ਨਾਲ ਹੀ ਕਰਦੇ।
ਹਾਂ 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 ਹਾਂ, ਬਸ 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 ਬਸ।
ਠੀਕ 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 ਠੀਕ।
ਹਾਂ, ਇੱਕ
ਕਿਉਂਕਿ ਸਰਚ ਮੈਂ ਵੀ ਬਹੁਤ ਕਰਨ ਡਿਆ ਆ।
ਹਾਂ, ਬਲੌਗ ਨਾਲ ਵੀਰੇ ਮੈਂ ਤੁਹਾਨੂੰ ਜਿਹੜੀ ਮੇਰੀ ਸਲਾਹ ਜੇ ਮੰਨੂਗਾ ਤੁਸੀਂ ਲਾਇਓ ਇਹੀ ਆਪਣੀ, ਇਹ ਤੇ ਬਹੁਤ ਮਜ਼ਬੂਤੀ ਇੱਟ ਆ ਤੇ ਸ਼ੌਰਾ ਨਹੀਂ ਆਉਂਦਾ ਹੈਗਾ।
ਹਾਂ ਹਾਂ।
ਥੋੜ੍ਹੇ ਜਿਹੇ ਜਿਹੜੀ ਮਹਿੰਗੀ ਤਾਂ ਹੈ ਇੱਟ ਆ, ਪਰ ਚੀਜ਼ ਬਣ ਜਾਂਦੀ ਹੈ ਘਰ ਦੀ ਐਨ।
ਨਹੀਂ, ਠੀਕ ਹੈ ਠੀਕ ਹੈ, thank you ਭਾਜੀ।
ਜੀ ਜੀ ਵੀਰੇ।
ਮੈਂ ਅ, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਕਿੱਦਾਂ ਕਿੰਨਾ ਲੈ ਹੁਣ ਅਲਮਾਰੀਆਂ ਅਲਮੂਰੀਆਂ ਹੱਥ ਦੂਜਾ ਲਾਉਣ ਡਿਆ ਡੋਰਾਂ ਤੁਸੀਂ?
ਬਸ ਚੱਲੀ ਜਾ ਰਿਹਾ, ਵਿੱਚ ਨਾ ਬੰਦਾ ਮਿਸਤਰੀ ਛੁੱਟੀ ਕਰੀ ਜਾ ਰਿਹਾ ਵਿੱਚ, ਉਹਦੇ ਕਰਕੇ ਥੋੜ੍ਹਾ ਜਿਹਾ ਨਾ ਸਰਕਲ ਜਿਹਾ ਨਹੀਂ ਬਣਦਾ ਫਿਰ ਕੰਮ ਦਾ।
ਹਾਂ, ਨਹੀਂ, ਡੋਰਾਂ ਦਾ ਉਹਦੀਆਂ ਬੋਲਣ ਡਿਆ ਕਿ ਡੋਰਾਂ ਵੀ ਸੈੱਟ ਨਹੀਂ ਕੁਛ, ਕੀ ਚੱਕਰ ਬਣਿਆ?
ਕਿਹੜਾ ਡੋਰ ਕਿਹੜੀ ਜੀ?
ਜਿਹੜੇ ਤੂੰ ਕਹਿੰਦਾ ਡੋਰਾਂ ਲੱਗਣ ਡਈਆਂ, ਪਰ ਥੋੜਾ ਜਿਹਾ ਕੋਈ ਹੈ ਨਹੀਂ, ਕੋਈ ਠੀਕ ਨਹੀਂ ਲੱਗਦਾ ਗਾ।
ਉਹਨੇ ਡੋਰਾਂ ਦਾ ਇਦਾਂ ਸੀ, ਮੈਂ ਕਿਹਾ ਮੈਂ ਚੱਕਣਾ ਸਾਰਾ ਰੈਡੀਮੇਡ ਸਮਾਨ ਪਹਿਲਾਂ, ਉਹਦੇ ਕਰਕੇ ਨਾ ਹੁਣ ਜਿਹੜੀ ਐਚ ਡੀ ਐਮ ਲੱਕੜ ਘਰਾਂ ਲਿਆ ਕੇ ਕੱਟੀ ਆ, ਉਹਦੇ ਨਾਲ ਵਿੱਚ ਹਰਾ ਹਰੀ ਕਰਕੇ ਰੱਖਤਾ ਸਾਰਾ ਘਰ।
ਹਾਂ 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 ਹਾਂ।
ਉਹ ਬੰਦੇ ਨਾ ਘਰ ਤੋਂ ਮਿਣ ਤੇ ਮਿਣ ਕੇ ਲੈ ਜਾਂਦੇ ਆ, ਬਾ ਆਪਣੇ ਘਰ ਫਿੱਟੇ ਕਰਨ ਆਉਂਦਾ ਸਮਾਨ ਸਾਰਾ ਬਸ ਫਿਰ ਉਹ।
ਓਕੇ, ਠੀਕ ਹੈ। ਤੇ ਭਾਈ ਤੂੰ ਲੇਟੈਸਟ ਲੱਕੜ ਕਿਹੜੀ ਯੂਜ਼ ਕਰਨ ਡਿਆ ਵੈਸੇ?
ਹਾਂ, ਮੈਂ ਲੱਕੜ ਮੈਂ ਸਾਗਵਾਨ ਦੀ ਹੈ ਜੀ ਮੇਰੇ ਕੋਲ।
ਹਾਂ, ਠੀਕ ਹੈ ਜੀ, ਠੀਕ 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 ਹੈ ਭਾਜੀ।
ਹਾਂਜੀ ਹਾਂਜੀ ਠੀਕ ਆ ਵੀਰੇ।
ਤੇ ਚੁਗਾਠਾਂ ਜਿਹੜੀਆਂ ਸਟੀਲ ਦੀਆਂ ਤੁਸੀਂ ਲਵਾਈਆਂ, ਉਹ ਕਿੱਦਾਂ ਕਾਮਯਾਬ ਆ?
ਹਾਂ, ਮੈਂ ਲਈ ਟਾਟਾ ਦੀ ਲਾਈ ਜੀ ਮੈਂ।
ਨਹੀਂ, ਮੈਂ ਵੀ ਇੱਕ ਪੁਆਇੰਟ ਪੰਜ ਹੀ ਆਈ, ਕਿਉਂਕਿ ਥੱਲੇ ਵੀ ਹੁੰਦਾ ਉਹਦੇ।
ਨਹੀਂ ਨਹੀਂ ਨਹੀਂ, ਤੁਸੀਂ ਲਵਾਇਓ ਟਾਟਾ ਦੀ ਲਵਾਇਓ, ਟਾਟਾ ਦੀ ਇੱਕ ਤਾਂ ਵਧੀਆ ਚੀਜ਼ ਆ, ਜੰਗ ਨਹੀਂ ਪੈਂਦੀ ਇਹਨਾਂ ਨੂੰ, ਜਿਹੜੀ ਇਹਨਾਂ ਦੀ ਜਿਹੜੀ ਟਾਟਾ ਵਾਲਿਆਂ ਦੀ ਆ।
ਹਾਂਜੀ, ਉਹ ਜਿਹੜੀ ਗੇਜ ਆ ਨਾ, ਉਹ ਇੱਕ ਪੁਆਇੰਟ ਪੰਜ ਤੋਂ ਥੱਲੇ ਹੈ ਨਹੀਂ ਕਹਿੰਦੇ।
ਮੈਨੂੰ ਹੁਣ ਇਹ ਨਹੀਂ ਪਤਾ ਜਿਹੜੀ ਟਾਟਾ ਦੀ ਇਹਦੀ ਗੇਜ ਜ਼ਿਆਦਾ ਮੋਟੀ ਹੋ ਜੀ ਜਿਹੜੀ ਐਮ ਐਮ ਦੇ ਵਿੱਚ, ਹੁਣ ਮੇਰੇ ਚੇਤੇ ਨਹੀਂ ਹੈਗਾ ਜਿਹਤੇ ਮੈਂ ਲਿੱਤੀ ਹੈ ਜੀ।
ਹੂੰ। ਠੀਕ ਹੈ ਠੀਕ ਹੈ ਭਾਈ, ਕੋਈ ਗੱਲ ਨਹੀਂ, ਮੈਂ ਲੋੜ ਮੈਂ ਤੁਹਾਡਾ ਨੰਬਰ ਸੇਵ ਕਰ ਦੇਣਾ, ਮੈਂ ਤੁਹਾਨੂੰ ਲੋੜ ਮੈਂ ਤੁਹਾਡੇ ਕੋਲ ਸਟਾਫ।
ਹਾਂ, ਬਸ ਤੁਸੀਂ ਨਾ ਜੇ ਕਾਲ ਕਰਦੇ WhatsApp ਕਾਲ ਕਰ ਲਿਓ, ਕਈ ਵਾਰ ਫੋਨ ਘਰੇ ਪਿਆ ਹੁਣ ਮੈਂ ਕਈ ਵਾਰ ਨਹੀਂ ਚੱਕਦਾ ਹੈਗਾ ਇਹ।
ਇਹ ਪਤਾ ਗੱਲ ਹੀ ਭਾਈ, ਤੁਹਾਡਾ ਮੈਂ ਸਰਚ ਕਰਨ ਲਿਆਂਦਾ, ਤੁਹਾਡਾ ਨੰਬਰ ਜਾਂ ਤਾਂ ਮੈਨੂੰ ਇੱਥੇ ਆਪ ਮੇਰੇ ਨੰਬਰ ਤੇ ਕਰ ਦਿਓ ਸੈਂਡ ਆਪਦਾ ਹਨਾ।
ਨਾ ਤੁਸੀਂ ਮੈਨੂੰ WhatsApp ਕਰ ਲਓ, WhatsApp number ਮੇਰੇ ਕੋਲ ਚੱਲਦਾ ਨੰਬਰ ਇਹ।
ਮੇਰੇ ਕੋਲ ਨਾ WhatsApp number ਬਾਹਰਲਾ, ਮੈਂ ਤੁਹਾਨੂੰ ਭੇਜਦਾ ਫਿਰ ਹੈਂ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ।
ਠੀਕ ਹੈ, ਓਕੇ ਭਾਈ, ਓਕੇ, thank you, ਸਤਿ ਸ਼੍ਰੀ ਅਕਾਲ, thank you ਭਾਜੀ।
okay ਵੀਰੇ, ਓਕੇ ਓਕੇ ਵੀਰੇ, ਸਤਿ ਸ਼੍ਰੀ ਅਕਾਲ।
ਆ ਜਿਹੜਾ ਇਹ ਨੰਬਰ ਆ ਨਾ ਘਰੇ ਪਿਆ, ਇਹਦੇ ਪਰ ਇਹ ਨਾ YouTube ਪਰ ਚੜਿਆ। ਕਈ ਲੋਕਾਂ ਨੇ ਜਿਹੜੇ ਵੈਬਸਾਈਟ ਵਾਲੇ, ਜਿਹੜਾ ਹੁਣ ਮੇਰਾ ਜਾਨ ਮਾਲ ਕੰਟੈਕਟ ਬਾਇਓਗ੍ਰਾਫੀ, ਉਹਦੇ ਪਰ ਨੰਬਰ ਚਾੜਤਾ ਮੇਰਾ ਇਹਨਾਂ ਨੇ ਇਹ। ਉਹਦੇ ਕਰਕੇ ਇਸ ਨੰਬਰ ਮੈਂ ਘਰੇ ਰੱਖ ਦਿੰਦਾ। ਹੁਣ ਵੀ ਜੇ ਦੇਖਾਂ ਅੱਠ ਤੋਂ ਨੌ ਕਾਲਾਂ ਚੜ੍ਹ ਜਾਂਦੀਆਂ ਫਿਰ, ਜਾਂ ਕਈ ਵਾਰ ਮੇਰੇ ਕੋਲ ਪਿਆ ਹੁੰਦਾ ਫੋਨ, ਫਿਰ ਤਾਂ ਮੈਂ ਜਦੇ ਗੱਲ ਕਰ ਲੈਂਦਾ, ਜਾਂ ਕਿਤੇ ਸਾਈਡ ਪਰ ਪਿਆ ਗੱਲ ਵੱਜ ਕੇ ਬੰਦ ਹੋ ਜਾਂਦਾ ਫਿਰ, ਇਹ ਚੱਕਰ ਹੋ ਜਾਂਦਾ। ਹੁਣ ਜਿੱਦਾਂ ਬਾਈ ਨਾਲ ਗੱਲ ਕਰ ਲਈ, ਫਿਰ ਜਦੋਂ ਮੈਂ ਟਾਈਮ ਹੁੰਦਾ ਫਿਰ ਆਪਾਂ ਭਾਈ ਸਾਹਿਬ ਨਾਲ ਗੱਲਬਾਤ ਕਰ ਲਈ, ਆਪਣਾ ਉਹ ਨਹੀਂ ਹੈਗਾ ਤੇ ਆਪਾਂ ਗੱਲ ਨਾ ਕਰੀਏ, ਠੀਕ ਨਹੀਂ। ਕਹਿੰਦਾ ਕਿੰਨੇ ਵੀਰ ਨੇ ਪ੍ਰੇਮ ਨਾਲ ਗੱਲਬਾਤ ਕੀਤੀ, ਕੋਈ ਚੱਕਰ ਨਹੀਂ। ਮੈਂ ਕਿਹਾ ਜਦੋਂ ਭਾਈ ਜਿਹੜਾ ਸਾਨੂੰ ਗਿਆਨ ਮਿਲਿਆ ਆਪਾਂ ਜ਼ਰੂਰ ਵੰਡਾਂਗੇ। ਆਪਣੇ ਆਪਾਂ ਨੇ ਵੀਡੀਓ 'ਚ ਵੰਡਿਆ ਦਿੱਤਾ, ਜਿੱਦਾਂ ਜਿੱਦਾਂ ਬਣਿਆ ਸਾਰੀ ਚੀਜ਼, ਇਕੱਲੀ ਇਕੱਲੀ ਚੀਜ਼ ਆਪਾਂ ਨੇ ਦੱਸੀ ਹੈ ਵੀ ਕਿੱਦਾਂ ਸਾਰੀਆਂ ਚੀਜ਼ਾਂ ਦੇਖਣੀਆਂ, ਕਿਆ ਹਿਸਾਬ ਕਿਤਾਬ ਆ। ਚਲੋ ਬਾਕੀ ਅੱਜ ਦੀ ਲਾਈਵ ਵੀਡੀਓ ਆਪਾਂ ਭਾਈ ਫਿਰ ਹੁਣ ਬੰਦ ਕਰਦੇ ਹਾਂ, ਤੇ ਬਾਕੀ ਤੁਹਾਨੂੰ ਕੱਲ੍ਹ ਵਾਲਾ ਲਾਈਵ ਦਿਖਾਵਾਂਗੇ, ਉਹਦੇ ਵਿੱਚ ਆਪਣਾ ਪੂਰਾ ਮੁਕੰਮਲ ਉੱਪਰ ਦਾ ਬਣ ਜਾਣਾ। ਫੇਰ ਚੀਜ਼ ਫਿਰ ਤੁਹਾਨੂੰ ਪੁੱਛਾਂਗੇ ਕਮੈਂਟਾਂ ਦੇ ਵਿੱਚ ਵੀ ਦੱਸੋ ਹੁਣ ਅੱਜ ਕਿੱਦਾਂ ਲੱਗਾ। ਹੈਂ ਆ ਗਏ ਆ ਗਏ ਆ ਗਏ ਆ ਗਏ। ਇਹਨਾਂ ਨੂੰ ਚੇਤੇ ਕਰ ਦਿੰਦਾ ਮੈਂ, ਉਹ ਲੈ ਕੇ ਆ ਗਏ ਸਾਹਮਣੇ ਉਹ ਜਿਹੜੀ ਆਪਣੇ ਲੱਗਣੀ ਆ। ਦੇਖੀਏ ਕਲਰ ਕਿਹੜਾ ਆਇਆ। ਏ ਸੀ ਪੀ ਕਿਹੜਾ ਕਲਰ ਆਇਆ ਹੈ? ਇੱਧਰਲੀ ਸਾਈਡ, ਦੂਜੀ ਸਾਈਡ, ਦੂਜੀ ਸਾਈਡ
ਵਧੀਆ।
ਹੈਂ
ਇਹ ਉੱਤਰ ਨਾ ਲਿਫਾਫਾ ਉੱਤਰ ਦਾ।
ਕਿਹੜੀ? ਉਹੀ ਮੈਂ ਦੇਖਦਾ।
ਹਾਂ, ਲਿਫਾਫਾ ਉੱਤਰ ਨਾ।
ਆਹ ਕਲਰ ਆ ਬਾਈ, ਵਧੀਆ।
ਹਾਂ ਜੀ, ਉਹੀ ਹਾਂ, ਠੀਕ ਆ।
ਹਾਂ ਹਾਂ ਹੂੰ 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 ਘੈਂਟ ਹੈ।
ਟਾਈਮ ਨਾਲ ਮੈਚ ਹੋ ਗਿਆ। ਐਂਡ 'ਚ ਉੱਤਰਨਾ।
ਇਹ ਜੇ ਲਾ ਕੇ ਫਿਰ ਲਾਉਂਗੇ ਇਹ।
ਹਾਂ
ਉਹ ਮੈਂ ਤਾਂ ਇਹਨਾਂ ਦੀ ਗੱਲ ਕਰਦਾ, ਮੈਂ ਕਿਹਾ ਬਾਈ ਦੋ ਸੌ ਰੁਪਏ ਕਿਰਾਇਆ ਪੈ ਰਿਹਾ, ਅੱਜ ਤੁਸੀਂ ਲੇਟ ਹੋ ਗਏ। ਆਹ ਜਿਹੜੀ ਘੋੜੀ ਆ ਤੇ ਕੱਲ੍ਹ ਨੂੰ ਕਹਾਂਗੇ ਵੀ ਇਹ ਤੇਤੇ ਲੈਣੇ ਆ।
ਹਾਂ, ਮੈਂ ਠੀਕ ਆ।
ਕਦਰ ਆਏ ਨਹੀਂ ਬੰਦੇ? ਆ ਰਹੇ ਆ। ਇਹਦਾ ਕੰਬੀਨੇਸ਼ਨ ਬਹੁਤ ਗ੍ਰੇ ਦੇ ਨਾਲ ਵਾਈਟ ਬੜਾ ਵਧੀਆ ਬਣ ਜਾਣਾ ਇਹਦਾ, ਜਿਹੜਾ ਸਾਹਮਣੇ ਲੱਗਣੀ ਆ, ਇੱਥੇ ਲੱਗਣੀ, ਮੂਹਰੇ ਲੱਗਣੀ ਇਹ
ਵਧੀਆ ਲੱਗਣੇ। ਹਾਂ, ਬਾਕੀ ਜਿਹੜੀ ਦੂਜੀ ਆਪਣਾ ਉਹਦਾ ਇਹਦਾ ਮੈਚ ਹੋ ਜਾਣਾ।
ਆਪਣੇ ਜਿਹੜੀ ਇੱਧਰ ਲੱਗਣੀ, ਇਹਦੇ ਨਾਲ ਮਿਲ ਕੇ ਰੰਗ ਜਾ ਇਹਦੇ ਨਾਲ, ਇਹਦੇ ਨਾਲ ਮੈਚ ਹੋ ਗਿਆ। ਆਹ ਜਿਹੜੀ ਆਪਣੇ ਅੰਦਰ ਇਹਦੇ ਵਿੱਚ ਵੀ ਲੱਗਣੀ ਆ।
ਹੂੰ, ਹਾਂਜੀ ਹਾਂਜੀ।
ਮੈਂ ਇਹ ਇਹਨਾਂ ਨੂੰ ਹੈਂ ਗ੍ਰੇ ਗ੍ਰੇ ਉਹਦੇ ਗੱਭੇ ਲਾਵਾਂਗੇ।
ਗ੍ਰੇ ਕਿੱਥੇ ਗਏ ਆ ਤੁਸੀਂ? ਗ੍ਰੇ ਕਿਹੜੀ ਹੈ? ਅੱਛਾ।
ਹਾਂ
ਮੈਂ ਵੀ ਫੋਨ ਕਰਿਆ
ਕਿਹੜਾ ਬਾਈ?
ਮਨਸੂਬੇ ਵਾਲਾ।
ਹਾਂ ਹਾਂ, ਲੈ ਕੇ ਆਉਣਾ ਕੁਛ?
ਹਾਂ, ਕੱਜ ਕਿਸੇ ਨੇ ਆਉਣਾ ਇੱਥੇ, ਬਕਸਾ ਭੇਜ ਦੇ ਇੱਥੇ।
ਇੱਧਰ ਨੂੰ ਤਾਂ ਕਿਸੇ ਨੇ, ਤੈਨੂੰ ਹੀ ਜਾਣਾ ਪੈਣਾ ਹੁਣ।
ਨਹੀਂ, ਉਹ ਕਈ ਆ ਜਾਂਦਾ ਆਪਣੇ ਹੋਸਟਲ ਹੈਗਾ ਨੰਬਰ ਹੈ, ਫੋਨ ਕਰ।
ਹਾਂ, ਨੰਬਰ ਮੈਂ ਕਰ ਦਿੰਦਾ ਫੋਨ ਫਿਰ, ਕਹਿ ਦਿੰਦਾ।
ਕਈ ਆ ਆਉਣਾ ਨਾ ਮੈਂ ਮਸਾਲਾ ਮਸੂਲਾ ਲਾਉਂਦਾ ਮੈਨੂੰ ਆ ਜਾਣਾ ਕਿਸੇ।
ਅੱਛਾ, ਉਹ ਆਂਹਦਾ ਛੱਡ ਜਾਂਦਾ ਮੁੰਡਾ ਉਹਦਾ ਜਿਹੜਾ ਉੱਥੇ ਕੰਮ ਕਰਦਾ, ਉਹੀ ਛੱਡ ਜਾਂਦਾ। ਕਹਿ ਦਿੰਦਾ ਫੋਨ ਕਰਕੇ ਮੈਂ ਉਹਨੂੰ।
ਹੂੰ। ਹੋਰ
ਹੂੰ
ਚਾਰ ਮਰੂਲ ਦਾ ਬਕਸਾ, ਚਾਰ ਮਰੂਲ ਦਾ ਬਕਸਾ।
ਹੈਂ, ਚਾਰ ਮਜ਼ਦੂਰ ਦਾ। ਚੱਲ ਮੈਂ ਤੇਰੀ ਗੱਲੇ ਕਰਾਉਂਦਾ, ਇੱਕ ਮਿੰਟ ਆਇਆ ਮੈਂ। ਲੈ ਬਈ ਆਪਣਾ ਹੋਰ ਸਮਾਨ ਵੀ ਆ ਗਿਆ, ਉਹ ਵੀ ਆ ਗਈ ਜਿਹੜੀ ਮੂਹਰੇ ਲੱਗਣੀ ਆ।
ਕਿਆ ਚੀਜ਼?
ਆਹ ਤੁਹਾਡੇ ਪਾਪਾ ਜੀ ਦਾ ਫੋਨ ਆਉਂਦਾ, ਨਾਮ ਵੀ ਨਾਮ ਲਿਖਿਆ ਹੋਇਆ, ਸਰਜੀਤ ਪਾਪਾ ਜੀ।
ਤੁਸੀਂ ਲਿਖਿਆ ਵਾ, ਮੈਂ ਥੋੜਾ ਲਿਖਿਆ।
ਇਹ ਬਹੁਤ ਪੁਰਾਣਾ ਨੰਬਰ ਆ ਮੇਰੇ ਕੋਲ ਇਹ। ਇਹਦੇ ਵਿੱਚ ਅਹ, ਸਰਜੀਤ ਪਾਪਾ ਜੀ ਤਾਂ ਅਹ, ਪਹਿਲਾਂ ਮੇਰੇ ਕੋਲ ਇਕੱਲਾ ਪਾਪਾ ਜੀ ਲਿਖਿਆ ਹੋਇਆ ਮੇਰੇ ਨੰਬਰ ਪਰ। ਅਹ, ਜਦੋਂ ਪਾਪਾ ਫੋਨ ਕਰਦੇ, ਡੈਡੀ ਕਰਦਾ ਹੁੰਦਾ, ਪਾਪਾ ਜੀ ਲਿਖਿਆ ਹੋਇਆ ਤਾਂ। ਉਸ ਤੋਂ ਬਾਅਦ ਫਿਰ ਇਹਨਾਂ ਦਾ ਨੰਬਰ ਸੇਵ ਹੋਇਆ ਵਿੱਚ, ਉਹਦਾ ਫਿਰ ਮੂਹਰੇ ਮੈਂ ਸੁਰਜੀਤ ਪਾਪਾ ਜੀ ਲਿਖਤਾ। ਕਈ ਵਾਰ ਉਹ ਵੀ ਫੋਨ ਕਰ, ਹੁਣ ਨੰਬਰ ਇਹ ਘਰੇ ਉਹਦੇ ਪਰ ਆ ਗਿਆ ਫੋਨ ਉਹਨਾਂ ਨੂੰ। ਅਤੇ ਆਪਾਂ ਅੱਜ ਅੱਜ ਦਾ ਲਾਈਵ ਬੰਦ ਕਰਦੇ ਹਾਂ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਐਡਾ ਵਧੀਆ ਤੁਸੀਂ ਰਿਸਪੌਂਸ ਦਿੰਦੇ ਵਿੱਚ ਗੱਲਾਂ ਬਾਤਾਂ ਮਾਰ ਕੇ ਆਪਾਂ ਲਾਈਵ ਵੀਡੀਓ ਬਣਾ ਦਿੱਤੀ ਇੱਕ। ਠੀਕ ਹੈ ਜੀ।